ਅੱਜ ਅਸੀਂ ਸਵੇਰੇ ਪਾਰਲੀਮੈਂਟ ਪਹੁੰਚ ਗਏ ਸੀ ਦਸ ਵਜੇ, ਤਾਂ ਉੱਥੇ ਜਿਹੜੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੀ ਮੌਜੂਦ ਸੀ, ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਆਏ ਸੀ, ਪਰ ਉਹਨਾਂ ਨੂੰ ਵੀ ਉੱਥੇ ਮਿਲ ਨਹੀਂ ਦਿੱਤਾ ਗਿਆ। ਨਾ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ, ਨਾ ਹੀ ਉਹਨਾਂ ਦੇ ਚਾਚਾ ਜੀ ਨੂੰ ਤੇ ਨਾ ਹੀ ਸਾਨੂੰ ਉੱਥੇ ਮਿਲਣ ਦਿੱਤਾ ਗਿਆ। ਤੇ ਪਹਿਲਾਂ ਤਾਂ ਇਹ ਸੀ ਵੀ ਪਰਿਵਾਰ ਦੀ ਜਿਹੜੀ ਮੁਲਾਕਾਤ ਹੈ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਸਪੀਕਰ ਸਾਹਿਬ ਦੇ ਚੇਂਬਰ ਦੇ ਵਿੱਚ ਹੋ ਜਾਵੇਗੀ, ਜਿਵੇਂ ਬਾਕੀ ਐਮਪੀਜ਼ ਦੇ ਘਰ ਦੇ ਉਹਨਾਂ ਨੂੰ ਦੇਖਦੇ ਨੇ ਸਹੁੰ ਚੱਕਦਿਆਂ ਨੂੰ ਗੈ- ਉੱਥੋਂ ਗੈਲਰੀ ਦੇ ਵਿੱਚੋਂ, ਤੇ ਐਂ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਵੀ ਦੇਖ ਸਕੇਗਾ, ਪਰ ਉਹਨਾਂ ਨੇ ਐਨ ਮੌਕੇ ਤੇ ਆ ਕੇ ਕੈਂਸਲ ਕਰ ਦਿੱਤਾ। ਹਾਲਾਂਕਿ ਲਿਸਟ ਵੀ ਦਿੱਤੀ ਹੋਈ ਸੀ। ਤੇ ਮੇਰੇ ਹਿਸਾਬ ਨਾਲ ਬੜਾ ਜ਼ਿਆਦਾ ਮਾੜਾ ਕੀਤਾ ਉਹਨਾਂ ਨੇ। ਤੇ ਜਿਹੜਾ ਹੁਣ ਇੱਥੇ ਪਤਾ ਲੱਗਿਆ ਵੀ ਇੱਥੇ ਪਾਸੇ ਜੇ ਕਿਤੇ ਇੱਕ ਇੱਥੇ ਸੀ ਆਰ ਪੀ ਐਫ ਦੇ ਘੇਰੇ ਦੇ ਵਿੱਚ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਮੁਲਾਕਾਤ ਹੈ ਉਹਨਾਂ ਦੇ ਪਰਿਵਾਰ ਨਾਲ ਕਰਾਉਣ ਜਾ ਰਹੇ ਨੇ, ਪਰ ਜਿਹੜੇ ਬਾਕੀ ਉਹਨਾਂ ਦੇ ਸਮਰਥਕ ਨੇ, ਬੜੇ ਪੰਜਾਬ ਤੋਂ ਦੂਰੋਂ ਸਾਰੇ ਚੱਲ ਕੇ ਆਏ ਨੇ, ਉਹਨਾਂ ਨੂੰ ਕੋਈ ਮੁਲਾਕਾਤ ਦਾ ਇੱਥੇ ਮੌਕਾ ਨਹੀਂ ਦੇ ਰਹੇ।
पहले छह लोगों की मुलाकात के लिए परिवार की बात की जा रही थी, लेकिन अब सिर्फ दो लोगों को जो है वो मुलाकात जो है कराई जाएगी।
हाँ जी, ये भी काफ़ी ज़्यादा, देखो, जो भी समर्थक हैं सारे दूर से आए हैं ਤੇ ਦੂਰ ਤੋਂ ਆਏ ਹਾਂ ਅਸੀਂ ਸਮਰਥਕ ਸਾਰੇ, ਤੇ ਸਾਨੂੰ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਦਾ ਵੀ ਇੱਕ ਸਾਡੇ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਨੇ, ਸਾਡੇ ਮੈਂਬਰ ਪਾਰਲੀਮੈਂਟ ਨੇ, ਤਾਂ ਸਾਰਿਆਂ ਨੂੰ ਜੋ ਹੈ ਮੁਲਾਕਾਤ ਦਾ ਇਹ ਮੌਕਾ ਦੇਣਾ ਚਾਹੀਦਾ ਸੀ।
उम्मीद क्या जताई जा रही है आपकी तरफ से, जिस तरीके से एन एस ए जो है वो लगा हुआ है और एक साल के लिए बढ़ा भी दिया गया है?
ਦੇਖੋ, ਸਾਨੂੰ ਪੰਜਾਬ ਸਰਕਾਰ ਤੋਂ ਤਾਂ ਕੋਈ ਉਮੀਦ ਨਹੀਂ ਲੱਗ ਰਹੀ। ਭਗਵੰਤ ਸਿੰਘ ਮਾਨ ਕੋਲੇ ਹੁਣ ਇਹ ਮੌਕਾ ਹੈ, ਜੇ ਉਹ ਆਪਦੀ ਜਿਹੜਾ ਵੋ- ਵੋਟ ਸ਼ੇਅਰ ਘਟਿਆ ਪੰਜਾਬ ਦੇ ਵਿੱਚ, ਜੇ ਉਸ ਨੂੰ ਸੰਭਾਲਣਾ ਚਾਹੁੰਦੇ ਨੇ ਤਾਂ ਹਾਲੇ ਵੀ ਸਮਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੋਂ ਐਨਐਸਏ ਰਿਵੋਕ ਕਰ ਦੇਣ, ਤੇ ਨਹੀਂ ਤਾਂ ਅਸੀਂ ਜੋ ਮਾਨਯੋਗ ਹਾਈ ਕੋਰਟ ਵਿਖੇ ਜਾਂ ਜੋ ਮਾਨਯੋਗ ਸੁਪਰੀਮ ਕੋਰਟ ਵਿਖੇ ਇਹਨਾਂ ਸਾਰੇ ਕੇਸਾਂ ਦੀ ਜੋ ਹੈ ਚਾਰਾਜੋਈ ਕਰਾਂਗੇ।
अ, चार दिन तक पैरोल मिल अ, चार दिन तक पैरोल की बात कही गई थी, लेकिन आज जो जानकारी मिल रही है कि वापस आज डिब्रूगढ़ जेल जो है ले जाया जाएगा।
ਦੇਖੋ, ਬਹੁਤ ਜ਼ਿਆਦਾ ਇੱਕ ਗਲਤ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੇ ਜਿਹੜੇ ਵੋਟਰ ਨੇ, ਸਮਰਥਕ ਨੇ ਖਡੂਰ ਸਾਹਿਬ ਦੇ, ਉੱਥੇ ਨਾ ਜਾਣ ਦੇਣਾ, ਮਿਲਣ ਨਾ ਦੇਣਾ, ਧੰਨਵਾਦ ਨਾ ਕਰਨ ਦੇਣਾ, ਤੇ ਇਹ ਸਾਰਾ ਕੁਝ ਗਲਤ ਹੈ। ਡੈਮੋਕ੍ਰੇਸੀ ਦਾ ਮਰਡਰ ਹੈ, ਜਮਹੂਰੀਅਤ ਦਾ ਘਾਣ ਹੈ ਇਹ। ਇੱਕ ਪੋਲੀਟੀਕਲੀ ਭਾਈ ਅੰਮ੍ਰਿਤਪਾਲ ਸਿੰਘ ਦੇ ਉਲਟ ਇਹ ਜਿਹੜੇ ਕਦਮ ਨੇ ਪੰਜਾਬ ਸਰਕਾਰ ਨੇ ਲਏ ਨੇ, ਤਾਂ ਕਿ ਉਹਨਾਂ ਦਾ ਜਿਹੜਾ ਪੋਲੀਟੀਕਲ ਇੱਕ ਲੈਂਡਸਕੇਪ ਬਣਿਆ, ਫੀਲਡ ਬਣਿਆ, ਉਸ ਨੂੰ ਖੌਰੂ ਲਾ ਲਾ- ਲਾਇਆ ਜਾ ਸਕੇ।
खारा साहब, जिस तरीके से आखिरी सवाल मेरा ये है कि आपका टीचा क्या रहेगा आने वाले दिनों का?
देखो, आने वाले दिनों में भाई अमृतपाल सिंह ने ये बात कही है कि मैंने नशा, जो नशे के खिलाफ बात करनी है, पंजाब की डेवलपमेंट की बात करनी है, पंजाब को इससे आगे लेके जाना है, तो इसीलिए पंजाब के लिए, पंजाबियत के लिए, पंजाब के वासियों के लिए जो काम करना है, ये भाई अमृतपाल सिंह का प्रण है।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਖਡੂਰ ਸਾਹਿਬ ਤੋਂ। ਪੰਜਾਬ ਵਿੱਚ ਸਭ ਤੋਂ ਵੱਡੇ ਫਰਕ ਨਾਲ Lok Sabha ਚੋਣ ਜਿੱਤਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੇ ਅੱਜ ਸੰਸਦ ਵਿੱਚ ਭਾਰਤੀ ਸੰਵਿਧਾਨ ਮੁਤਾਬਿਕ ਸਹੁੰ ਚੁੱਕ ਲਈ ਹੈ। ਸਹੁੰ ਚੁੱਕਦੇ ਸਮੇਂ ਕਾਗਜ਼ੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦਾ ਕਾਫਲਾ ਸੰਸਦ ਤੋਂ ਰਵਾਨਾ ਹੋ ਗਿਆ ਹੈ। ਅੰਮ੍ਰਿਤਪਾਲ ਸਿੰਘ ਨੂੰ ਕਾਲੇ ਰੰਗ ਦੀ ਗੱਡੀ ਵਿੱਚ ਭਾਰੀ ਸੁਰੱਖਿਆ ਹੇਠ ਲਿਆਂਦਾ ਗਿਆ ਸੀ ਤੇ ਹੁਣ ਸਹੁੰ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਪਰਿਵਾਰ ਨਾਲ ਮੁਲਾਕਾਤ ਲਈ ਲਿਆਂਦਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੇ Lok Sabha ਸਪੀਕਰ ਓਮ ਬਿਰਲਾ ਦੇ ਚੈਂਬਰ ਵਿੱਚ ਸਾਂਸਦ ਵਜੋਂ ਸਹੁੰ ਚੁੱਕੀ ਹੈ। ਬਾਰਾਂ ਵੱਜ ਕੇ ਤੀਹ ਮਿੰਟ ਦੇ ਕਰੀਬ ਭਾਈ ਅੰਮ੍ਰਿਤਪਾਲ ਸਿੰਘ ਨੇ ਸੰਸਦ ਵਿੱਚ ਸਹੁੰ ਚੁੱਕੀ ਹੈ। ਐਮਪੀ ਬਣਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨਾਲ ਮੁਲਾਕਾਤ ਲਈ ਉਹਨਾਂ ਦੇ ਪਿਤਾ ਤਰਸੇਮ ਸਿੰਘ ਸਣੇ ਪਰਿਵਾਰਕ ਮੈਂਬਰਾਂ ਦੀ ਇਹ ਪਹਿਲੀ ਮੁਲਾਕਾਤ ਹੋਵੇਗੀ ਤੇ ਪ੍ਰਸ਼ਾਸਨ ਵੱਲੋਂ ਹੁਣ ਉਹਨਾਂ ਦੀ ਮੁਲਾਕਾਤ ਅੰਮ੍ਰਿਤਪਾਲ ਸਿੰਘ ਨਾਲ ਕਰਵਾਈ ਜਾ ਰਹੀ ਹੈ। ਅੰਮ੍ਰਿਤਪਾਲ ਸਿੰਘ ਨੂੰ ਕਾਲੇ ਰੰਗ ਦੀ ਗੱਡੀ ਵਿੱਚ ਭਾਰੀ ਸੁਰੱਖਿਆ ਹੇਠ ਲਿਆਂਦਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਚਾਰ ਦਿਨਾਂ ਦੀ ਪੈਰੋਲ ਦਿੱਤੀ ਗਈ ਹੈ, ਪਰ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਸਿਰਫ ਸਹੁੰ ਚੁੱਕਣ ਲਈ ਲੈ ਕੇ ਆਈ ਹੈ। ਪੈਰੋਲ ਦੀਆਂ ਸ਼ਰਤਾਂ ਤਹਿਤ ਪਰਿਵਾਰ ਨੂੰ ਦਿੱਲੀ ਵਿੱਚ ਮਿਲਣ ਦੀ ਇਜਾਜ਼ਤ ਦਿੱਤੀ ਗਈ ਹੈ। ਇਸ ਨੂੰ ਲੈ ਕੇ ਅੰਮ੍ਰਿਤਸਰ ਦੇ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਅੰਮ੍ਰਿਤਪਾਲ ਸਿੰਘ ਦੇ ਅਸਥਾਈ ਰਿਲੀਜ਼ ਆਰਡਰ ਦੀ ਕਾਪੀ ਵੀ ਭੇਜ ਦਿੱਤੀ ਗਈ ਸੀ। ਅੰਮ੍ਰਿਤਪਾਲ ਸਿੰਘ ਨੂੰ ਕੁਝ ਸ਼ਰਤਾਂ ਦੇ ਆਧਾਰ ਉੱਤੇ ਪੈਰੋਲ ਦਿੱਤੀ ਗਈ ਹੈ। ਰਿਲੀਜ਼ ਆਰਡਰ ਵਿੱਚ ਲਿਖੀਆਂ ਸ਼ਰਤਾਂ ਮੁਤਾਬਿਕ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦੌਰਾਨ ਦਿੱਲੀ ਵਿੱਚ ਹੀ ਰਹਿਣਾ ਪਵੇਗਾ। ਉਹਨਾਂ ਦਾ ਯਾਤਰੀ ਸਟਾਪਓਵਰ ਵੀ ਦਿੱਲੀ ਵਿੱਚ ਹੀ ਹੋਵੇਗਾ। ਇਸ ਸਮੇਂ ਦੌਰਾਨ ਉਹ ਰਿਆ ਸਥਿਤ ਆਪਣੇ ਘਰ ਨਹੀਂ ਜਾ ਸਕਦੇ, ਨਾ ਹੀ ਆਪਣੇ Lok Sabha ਹਲਕੇ ਅਤੇ ਨਾ ਹੀ ਪੰਜਾਬ ਜਾ ਸਕਦੇ ਹਨ। ਪੈਰੋਲ ਦੌਰਾਨ ਵੀ ਅੰਮ੍ਰਿਤਪਾਲ ਸਿੰਘ ਨੂੰ ਸੁਰੱਖਿਆ ਘੇਰੇ ਵਿੱਚ ਰਹਿਣਾ ਪਵੇਗਾ। ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਤਾਂ ਚਾਰ ਦਿਨਾਂ ਦੀ ਦਿੱਤੀ ਗਈ ਹੈ ਅਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਸੰਸਦ ਵਿੱਚ ਸਹੁੰ ਚੁੱਕ ਲਈ ਹੈ। ਸੋ ਇਸ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।